ਪ੍ਰਬੰਧ ਆ ਜਿਹੜਾ ਸਾਰਾ ਕੀਤਾ ਗਿਆ ਅੱਜ ਟੂਰਨਾਮੈਂਟ ਦਾ। ਇਹਦੇ ਵਿੱਚ ਮ- ਕਬੱਡੀ ਦੇ ਮੈਚ ਵੀ ਸੀਗੇ ਤੇ ਨਾਲ ਦੀ ਨਾਲ ਕੁੜੀਆਂ ਤੇ। ਅੱਜ ਦੀ ਜੋ ਟੂਰਨਾਮੈਂਟ ਕਰਵਾਇਆ ਗਿਆ, ਇਹ ਆਪਣੀ ਫਸਟ ਲੀਗ ਸੀਗੀ ਤੇ ਇਹ Punjab Police pre training academy ਦੁਆਰਾ ਇਹ ਜਿਹੜਾ ਟੀਮ ਦਾ ਜਿਹੜਾ ਪ੍ਰਬੰਧ ਆ ਜਿਹੜਾ ਸਾਰਾ ਕੀਤਾ ਗਿਆ ਅੱਜ ਟੂਰਨਾਮੈਂਟ ਦਾ। ਇਹਦੇ ਵਿੱਚ ਮ- ਕਬੱਡੀ ਦੇ ਮੈਚ ਵੀ ਸੀਗੇ ਤੇ ਨਾਲ ਦੀ ਨਾਲ ਕੁੜੀਆਂ ਤੇ ਮੁੰਡਿਆਂ ਦੀਆਂ ਦੌੜਾਂ ਵੀ ਸੀਗੀਆਂ। ਸੋਲਾਂ ਸੌ ਮੀਟਰ ਮੁੰਡਿਆਂ ਦੀ ਦੌੜ ਸੀਗੀ, ਕੁੜੀਆਂ ਦੀ ਅੱਠ ਸੌ ਮੀਟਰ ਦੌੜ ਸੀਗੀ। ਉਸ ਤੋਂ ਬਾਅਦ ਫਿਰ ਉਹਨਾਂ ਦੇ ਲੌਂਗ ਜੰਪ ਤੇ ਹਾਈ ਜੰਪ ਸੀਗੇ ਤੇ ਉਸ ਤੋਂ ਬਾਅਦ ਫਿਰ ਇਹ ਆਪਣੇ ਸੱਠ ਕਿਲੋ ਦੇ ਕਬੱਡੀ ਦੇ ਮੈਚ ਸੀਗੇ ਤੇ ਉਸ ਤੋਂ ਬਾਅਦ ਓਪਨ ਦੇ ਮੈਚ ਸੀਗੇ। ਜਿਹੜੀ ਫਰਸਟ ਜਿਹੜੀ ਕ- ਕਬੱਡੀ ਦੇ ਵਿੱਚ ਵਿਨਰ ਰਹੀ ਆ, ਉਹ ਕੈਟ ਦੀ ਹੈ ਜੀ ਤੇ ਸੈਕੰਡ ਨੰਬਰ ਤੇ ਗੁਰਮਾ ਦੀ ਟੀਮ ਰਹੀ ਆ ਤੇ ਉਸ ਤੋਂ ਬਾਅਦ ਬੈਸਟ ਜਾਫੀ ਮੀਨਸਾ ਰਹੇ ਆ ਤੇ ਉਸ ਤੋਂ ਬਾਅਦ ਬੈਸਟ ਰੇਡਰ ਆਪਣੇ ਦਾਦੂ ਲਸਾੜਾ ਰਾਣਾ ਸ਼ੰਕਰ ਰਾਣਾ ਸ਼ੰਕਰ ਰਹੇ ਆ ਜੀ। ਤੇ ਆਪਣੇ ਬਹੁਤ ਹੀ ਜੋ ਤੁਹਾਨੂੰ ਪਤਾ ਹੀ ਆ, ਉੱਘੇ ਆਪਣੇ ਜੋ ਕਮੈਂਟੇਟਰ ਆ ਇੱਥੇ ਪਹੁੰਚੇ ਸੀਗੇ, ਉਹਨਾਂ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿੰਨੇ ਵੀ ਇੱਥੇ ਅ, ਮੇਰੇ ਪਦਵੰਤ।
ਬਈ ਇਹ ਪਹਿਲੀ ਲੀਗ ਆ ਆਪਣੀ ਤੇ ਇਹ ਚੰਨੇ ਬਾਈ ਦੇ ਸਹਿਯੋਗ- ਸਹਿਯੋਗ ਨਾਲ ਕਰਾਈ ਗਈ ਤੇ ਬਾਈ ਨੇ ਬਹੁਤ ਵਧੀਆ ਉਪਰਾਲਾ ਕੀਤਾ ਜੋ ਨਵੇਂ ਪਲੇਅਰਾਂ ਨੂੰ ਮੌਕਾ ਮਿਲਦਾ ਵਾ ਤੇ ਨਸ਼ਾ ਰਹਿਤ ਲੀਗ ਆਪਣੀ, ਠੀਕ ਆ। ਤੇ ਵੱਧ ਯਾਨੀ ਕਿ ਨਵੇਂ ਪਲੇਅਰਾਂ ਨੂੰ ਵੱਧ ਮੌਕਾ ਮਿਲਦਾ, ਵੱਧ ਟਾਈਮ। ਜਿਵੇਂ ਪੁਰਾਣੇ, ਜਿਵੇਂ ਮੰਨ ਲਓ ਆਪਾਂ ਟਾਈਮ ਵੱਧ ਦਿੱਤਾ ਵਾ, ਜੇ ਆਪਾਂ ਕਿਤੇ ਟੂਰਨਾਮੈਂਟ ਜਾਂਦੇ ਹਾਂ, ਪੰਜ ਚਾਰ ਕੌਡੀਆਂ ਦੇ ਕੇ ਪਲੇਅਰਾਂ ਨੂੰ ਮੌਕਾ ਘੱਟ ਮਿਲਦਾ, ਇਹ ਲੀਗ 'ਚ ਮੌਕਾ ਪਲੇਅਰਾਂ ਨੂੰ ਵੱਧ ਮਿਲਦਾ ਵਾ।
ਠੀਕ ਆ, ਅਜਿਹੇ ਉਪਰਾਲੇ ਕਰਦੇ ਰਹਿਣਾ ਚਾਹੀਦਾ ਲੱਗਦਾ, ਚੰਗੇ ਉਪਰਾਲੇ ਨੇ।
ਹਾਂਜੀ। ਹਾਂਜੀ, ਇਹ ਉਪਰਾਲੇ ਕਰਦੇ ਰਹਿਣਾ ਚਾਹੀਦਾ, ਤਾਂ ਹੀ ਨਵੇਂ ਪਲੇਅਰ ਉੱਠਣਗੇ। ਤੇ ਇੱਕ ਗੱਲ ਹੋਰ ਬਾਈ, ਟੂਰਨਾਮੈਂਟ ਕਮੇਟੀ ਨੂੰ ਜ਼ਰੂਰ ਚਾਹੀਦਾ, ਜਿੱਦਾਂ ਹੁਣ ਜਿਹੜਾ ਕੋਈ ਪਲੇਅਰ ਮਾੜਾ ਘਰੋਂ, ਜਿੱਦਾਂ ਮੰਨ ਲਓ ਹੁਣ ਕੋਈ ਪਲੇਅਰ ਜਾਂਦਾ, ਟੀਮਾਂ ਨੂੰ ਕਿਰਾਇਆ ਦੇਣਾ ਚਾਹੀਦਾ ਜ਼ਰੂਰ, ਖਰਚਾ ਪਰ ਦੇਣਾ ਚਾਹੀਦਾ, ਕਿਉਂਕਿ ਹੁਣ ਜਿਹੜਾ ਪਲੇਅਰ ਮਾੜਾ ਵਧਾ- ਵਧੀਆ ਖੇਡਦਾ, ਕਿਉਂਕਿ ਦੇਖੋ ਉਹ ਅੱਜ ਖਰਚਾ ਕਰ ਦੂਗਾ, ਕਿਉਂਕਿ ਉਹਨੂੰ ਕੱਲ੍ਹ ਦੀ ਫਿਕਰ ਵੀ ਆ। ਜੇ ਟੀਮ ਤੋਂ ਅ, ਮੰਨ ਲਓ ਕਮੇਟੀ, ਟੂਰਨਾਮੈਂਟ ਕਮੇਟੀ ਕਿਰਾਇਆ ਦਊਗੀ ਤਾਂ ਉਹ ਕੱਲ੍ਹ ਨੂੰ ਟੂਰਨਾਮੈਂਟ ਖੇਡਣ ਜੋਗਾ ਵਿਚਾਰਾ ਫੇਰ ਹੋ ਜਾਊਗਾ। ਹਾਂਜੀ।
ਜਾਂਦੇ ਨੇ ਉਹ ਫਿਰ ਪਲੇਅਰਾਂ ਨੇ ਦੂਜੇ ਦਿਨ ਵੀ ਖੇਡਣਾ ਹੁੰਦਾ, ਫਿਰ ਦੂਏ ਦਿਨ ਉਹ ਫੇਰ ਲੇਟ ਪਹੁੰਚਦੇ ਨੇ ਟੂਰਨਾਮੈਂਟ 'ਤੇ। ਅੱਜ ਸਾਰੇ ਪਲੇਅਰ ਬਈ ਹੁਣ ਸਾਢੇ ਕੁ ਸੱਤ ਦਾ ਟਾਈਮ ਹੋਊ ਵੀ ਸਾਰੇ ਸਾਰੇ ਆਪਦੇ ਟੈ ਟਾਈਮ ਸਿਰ ਆਰਾਮ ਨਾਲ ਆਪਦੇ ਘਰਾਂ ਨੂੰ ਚਲੇ ਗਏ।
ਸਾਰੇ ਘਰਾਂ ਨੂੰ ਚਲੇ ਗਏ।
ਵੀ ਸਭ ਤੋਂ ਮੇਨ ਵੀ ਗੱਲ ਇਹੀ ਆ ਜਿਹੜਾ ਟਾਈਮ ਸਿਰ ਟੂਰਨਾਮੈਂਟ ਦਾ ਫਾਈਨਲ ਮੈਚ ਹੋਇਆ।
ਕਈ ਵਾਰੀ ਪਲੇਅਰ ਰਾਤ ਨੂੰ ਘਰੇ ਜਾਂਦਾ, ਘਰੇ ਪਰਿਵਾਰ ਉਡੀਕਦਾ, ਕਈ ਵਾਰੀ ਦੁਰਘਟਨਾ ਦਾ ਵੀ ਡਰ ਰਹਿੰਦਾ।
ਹਾਂਜੀ ਬਈ, ਬਹੁਤ ਇਹੋ ਜਿਹੇ ਚਾਂਸ ਹੁੰਦੇ ਨੇ, ਰਾਤ ਨੂੰ ਕੋਈ ਹਨੇਰੇ ਹੋਏ ਜਾਂਦੇ ਨੇ ਪਲੇਅਰ, ਕਿਤੇ ਰਾਤ ਕੋਈ ਦੁਰਘਟਨਾ ਹੋ ਜਾਂਦੀ ਆ, ਕਈ ਵਾਰ ਕੋਈ ਵੀ ਅਨੇਕਾਂ ਤਰ੍ਹਾਂ ਦੇ ਵੀ ਦੁਰਘਟਨਾ ਹੁੰਦੀ ਰਹਿੰਦੀ ਆ। ਫਿਰ ਘਰਦਿਆਂ ਨੂੰ ਵੀ ਫਿਕਰ ਹੁੰਦੀ ਆ ਵੀ ਹੁਣ ਪਲੇਅਰ ਇੱਥੋਂ ਟਾਈਮ ਸਿਰ ਸਾਰੇ ਆਪਦੇ ਆਪਦੇ ਘਰੇ ਆਰਾਮ ਨਾਲ ਪਹੁੰਚ ਜਾਣਗੇ, ਕੱਲ੍ਹ ਨੂੰ ਅਗਲੇ ਡੇ ਵੀ ਜੇ ਕਿਤੇ ਮੈਚ ਖੇਡਣਾ ਹੋਊ ਤਾਂ ਪ੍ਰੋਪਰ ਉਹ ਟਾਈਮ ਸਿਰ ਉੱਥੇ ਵੀ ਜਾਣਗੇ।
ਅਜਿਹੀਆਂ ਲੀਗਾਂ ਹੋਣੀਆਂ ਚਾਹੀਦੀਆਂ। ਨੌਜਵਾਨਾਂ ਦੀ ਜੇ ਗਿਣਤੀ ਗੱਲ ਕਰ ਲਈਏ, ਬ- ਨਵੇਂ ਪਲੇਅਰਾਂ ਨੂੰ ਮੌਕਾ ਮਿਲਦਾ, ਚੰਗਾ ਵਧੀਆ ਉਪਰਾਲਾ ਹੈ।
ਹਾਂ ਬਾਈ, ਸਭ ਤੋਂ ਵਧੀਆ ਗੱਲ ਹੈ ਵੀ ਇਹੋ ਜਿਹੀਆਂ ਲੀਗਾਂ ਹੋਣੀਆਂ ਚਾਹੀਦੀਆਂ ਨੇ। ਆਮ ਟੂਰਨਾਮੈਂਟ 'ਤੇ ਜਾਂਦੇ ਹਾਂ, ਉੱਥੇ ਸਾਨੂੰ ਚਾਰ ਚਾਰ ਪੰਜ ਪੰਜ ਕੌਡੀਆਂ ਦੇ ਕੇ ਮੈਚ ਖਤਮ ਕਰ ਦਿੰਦੇ ਆ। ਇੱਥੇ ਅਸੀਂ ਹਰੇਕ ਮੈਚ ਦਾ ਟਾਈਮ ਵੀਹ ਵੀਹ ਪੱਚੀ ਪੱਚੀ ਪੁਆਇੰਟ ਰੱਖੇ ਨੇ ਵੀ ਸਾਰੀਆਂ ਟੀਮਾਂ ਦੇ ਮੈਚ ਵੀ ਪੂਰੇ ਵਧੀਆ ਹੋਏ ਬਈ।
ਠੀਕ ਹੈ, thank you.
ਤਾਂ।